ਬਹੁਤ ਵੀਰ ਜੀ ਧੰਨਵਾਦ ਤੁਹਾਡਾ, ਤੁਸੀਂ ਅੱਜ ਸਪੈਸ਼ਲ ਟਾਈਮ ਕੱਢ ਕੇ ਆਏ ਹੋ ਔਰ ਕੁਦਰਤੀ ਤੁਸੀਂ ਆਏ ਵੀ ਉਦੋਂ ਜੇ ਜਦੋਂ ਮੈਂ ਆਪ ਬਲਰਾਜ ਵੀਰ ਦੇ ਕੋਲ ਆਇਆ ਵਾਂ, ਕਿਉਂਕਿ ਮੈਂ ਨਾ ਇਹਨਾਂ ਬਾਰੇ ਅਕਸਰ ਹੀ ਸੁਣਦਾ ਹੁੰਦਾ ਸਾਂ। ਮੈਂ ਆਇਆ ਵੇਖਣ ਹੀ ਸਾਂ, ਪਰ ਇਹਨਾਂ ਦੇ ਕੋਲੋਂ ਮੈਂ ਚਾਰ ਘੋੜੇ ਘੋੜੀਆਂ ਲੈ ਚੱਲਿਆ ਵਾਂ ਤੇ ਮੈਨੂੰ ਬੜੀ ਵੈਸੇ ਆਪਣੇ ਆਪ ਦੇ ਵਿੱਚ ਦੱਸਾਂ ਤੇ ਲਾਈਫ ਦੀ ਇੱਕ ਗੱਡੀਆਂ ਲੈਣੀਆਂ ਹੋਰ ਚੀਜ਼ ਹੁੰਦੀ ਹੈ, ਕੋਠੀਆਂ ਬਣਾ ਲੈਣੀਆਂ, ਪਲਾਟ ਲੈਣੇ ਹੋਰ ਚੀਜ਼ ਹੈ, ਪਰ ਘੋੜੇ ਘੋੜੀਆਂ ਲੈਣ ਦਾ ਇੱਕ ਵੱਖਰਾ ਜਿਹਾ ਚਾਅ ਹੁੰਦਾ ਜਿਹੜਾ ਬਿਆਨ ਕੀਤਾ ਨਹੀਂ ਜਾ ਸਕਦਾ।
ਜੀ।
ਇਹ ਮੈਂ ਗੁੰਗਿਆਂ ਦਾ ਗੁੜ ਹੀ ਹੈ। ਤੇ ਅੰਦਰ ਦੀ ਖੁਸ਼ੀ ਨੂੰ ਸ਼ਬਦਾਂ ਵਿੱਚ ਪਰੋ ਕੇ ਕਿਵੇਂ ਪੇਸ਼ ਕਰਾਂ ਬਈ, ਬਹੁਤ ਆਨੰਦ ਆਇਆ। ਬਾਈ ਨੇ ਬੜਾ ਜੈਨੂਇਨ ਰੇਟ ਆ ਔਰ ਖਾਸ ਕਰਕੇ ਆਪ ਹੱਡ ਪੈਰ ਬਾਰੇ ਨੌਲੇਜ ਆ, ਘੋੜਿਆਂ ਬਾਰੇ ਨੌਲੇਜ ਆ, ਖੁਦ ਡਾਕਟਰ ਨੇ। ਇਹ ਬਹੁਤ ਵੱਡੀ ਗੱਲ ਹੈ, ਇਹ ਹਰ ਬੰਦੇ ਦੇ ਵਿੱਚ ਨਹੀਂ ਚੀਜ਼ ਹੁੰਦੀਆਂ। ਬੜੀ ਪ੍ਰਮਾਤਮਾ ਦੀ ਕਿਰਪਾ ਇਹਨਾਂ ਤੇ। ਮੈਂ ਬਿਲਕੁਲ ਸੱਚੀ ਗੱਲ ਦੱਸਦਾ ਵਾਂ, ਮੈਨੂੰ ਵੀਰਾਂ ਨੇ ਇਹ ਗਿਫਟ ਦਿੱਤੀ ਹੈ ਤੇ ਮੈਨੂੰ ਲੱਗਦਾ ਵੀ ਇਸ ਤੋਂ ਪਿਆਰਾ ਗਿਫਟ ਕੀ ਹੋ ਸਕਦਾ ਆ। ਬਹੁਤ ਪਿਆਰਾ ਗਿਫਟ ਦਿੱਤਾ ਬਾਈ ਨੇ। ਬਾਈ ਕਹਿੰਦੇ ਵੀ ਬੱਚੀ ਬੜੀ ਪਿਆਰੀ ਹੈ, ਇੰਜ ਕਹਿ ਲਓ ਵੀ ਇਹ ਸਾਡਾ ਹੁਣ ਦਿਲ ਪੂਰੇ ਨੂੰ ਲਾ ਕੇ ਰੱਖਿਆ ਕਰਨਾ, ਸ਼ਰਾਰਤਾਂ ਪੂਰੀਆਂ ਕਰਤੀ ਹੈ।
ਅੱਜ ਦੀ ਇਸ ਵੀਡੀਓ ਵਿੱਚ ਦੋਸਤੋ ਤੁਹਾਨੂੰ ਬੱਤੀ ਪੈਂਤੀ ਨਗ ਦਿਖਾਉਣੇ ਆ ਜੋ ਕਿ ਵਿਕਾਊ ਆ। ਉਹਦੇ ਵਿੱਚ ਤੁਹਾਨੂੰ ਨੁਕਰਾ ਜਾਨਵਰ ਵੀ ਮਿਲ ਜੂਗਾ, ਮਾਰਵਾੜੀ ਘੋੜੀਆਂ ਵੀ ਮਿਲ ਜਾਣਗੀਆਂ, ਚੰਬੀਆਂ ਘੋੜੀਆਂ ਵੀ ਮਿਲ ਜਾਣਗੀਆਂ, ਵਛੇਰੀਆਂ, ਵਛੇਰੇ, ਹਰੇਕ ਤਰ੍ਹਾਂ ਦਾ ਜਾਨਵਰ ਮਿਲ ਜੂਗਾ। ਰੇਟ ਜਿਹੜਾ ਚਾਲੀ ਹਜ਼ਾਰ ਤੋਂ ਸ਼ੁਰੂ ਹੋ ਕੇ ਡੇਢ ਲੱਖ ਤੱਕ ਰਹੂਗਾ। ਉਹਦੇ ਵਿੱਚ ਤੁਹਾਨੂੰ ਪੂਰਾ ਚੰਗਾ ਜਾਨਵਰ ਦੇ ਦੇਣਗੇ ਭਰਾ ਹੁਣੀ। ਜਿਹੜੇ ਵੀ ਵੀਰ ਘੋੜੀਆਂ ਭਾਲਦੇ ਨੇ, ਮਾਰਵਾੜੀ ਚੰਬੀਆਂ ਸਵਾਰੀ ਦੀਆਂ ਪਾਸ ਘੋੜੀਆਂ ਭਾਲਦੇ ਨੇ, ਸ਼ੌਂਕ ਪੂਰਾ ਕਰਨਾ, ਗੱਭਣ ਘੋੜੀਆਂ ਭਾਲਦੇ ਨੇ, ਹਰੇਕ ਤਰ੍ਹਾਂ ਦਾ ਜਾਨਵਰ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲ ਜੂਗਾ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਬਾਕੀ ਤੁਸੀਂ ਹਾਈਲਾਈਟ ਦੇਖ ਹੀ ਚੁੱਕੇ ਹੋ, ਪ੍ਰੂਫ ਵੀਡੀਓ ਦੇ ਵਿੱਚ ਦੇ ਹੀ ਦਿੱਤਾ ਗਾ। ਭਾਈ ਹਰਪ੍ਰੀਤ ਸਿੰਘ ਮੱਖੂ ਜੀ ਬਹੁਤ ਵੱਡਾ ਨਾਂ ਇੱਕ ਸਿੱਖ ਕੌਮ ਦੇ ਹੀਰੇ ਆ। ਉਹਨਾਂ ਨੇ ਇੱਕ ਘੋੜੀ ਦੇਖਣ ਆਏ ਸੀ ਦੋਸਤੋ, ਰੇਟ ਵਾਜਬ ਹੋਣ ਦੇ ਕਾਰਨ, ਜਾਨਵਰ ਚੰਗਾ ਹੋਣ ਦੇ ਕਾਰਨ ਉਹਨਾਂ ਨੇ ਚਾਰਾਂ ਘੋੜੀਆਂ ਦੇ ਸੌਦੇ ਕੀਤੇ ਆ। ਬਾਈ ਬਲਰਾਜ ਸਿੱਧੂ ਨੇ ਖੁਸ਼ ਹੋ ਕੇ ਇੱਕ ਵਛੇਰੀ ਵੀ ਗਿਫਟ ਕੀਤੀ ਆ। ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਵੀਡੀਓ ਨਾਲ ਅਖੀਰ ਤੱਕ ਜ਼ਰੂਰ ਬਣੇ ਰਹੋ ਤਾਂ ਜੋ ਤੁਹਾਨੂੰ ਪੂਰੀ ਪ੍ਰੋਪਰ ਡਿਟੇਲ ਦਾ ਪਤਾ ਲੱਗ ਸਕੇ।
ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਤੇ Facebook page ਤੇ। ਅੱਜ ਬਾਬਾ ਜੀਤਾ ਸਟੱਡ ਫਾਰਮ, ਪਿੰਡ ਰਸੂਲਪੁਰ, ਜ਼ਿਲ੍ਹਾ ਲੁਧਿਆਣਾ ਪਹੁੰਚੇ ਹਾਂ, ਬਾਈ ਬਲਰਾਜ ਸਿੱਧੂ ਦੇ ਨਾਲ ਆ ਤੇ ਬਾਈ ਦੇ ਜਾਨਵਰ ਦਿਖਾਉਂਦੇ ਆ। ਪਹਿਲਾਂ ਤਾਂ ਬਾਈ ਦਾ ਕਰਦੇ ਆ ਸਵਾਗਤ ਆਪਣੇ ਚੈਨਲ ਤੇ। ਬਾਈ ਸਵਾਗਤ ਹੈ
ਬਹੁਤ ਬਹੁਤ ਸਵਾਗਤ ਵੀਰੇ ਤੁਹਾਡਾ ਵੀ, ਬਹੁਤ ਸਵਾਗਤ, ਧੰਨਵਾਦ ਜਿਹੜਾ ਤੁਸੀਂ ਪਹੁੰਚੇ ਆਪਣੇ ਫਾਰਮ ਤੇ ਨਾ, ਆਪਦੇ ਟਾਈਮ ਤੋਂ ਟਾਈਮ ਕੱਢੇ ਜੀ।
ਜੀ। ਬਾਈ ਬਾਈ ਘੋੜੇ ਤੁਹਾਡੇ ਦਿਖਾਵਾਂਗੇ ਕਿਸੇ ਦਿਨ ਵਿਹਲਾ ਟਾਈਮ ਕੱਢ ਕੇ, ਜਦੋਂ ਥੋੜਾ ਮੌਸਮ ਦਾ ਵੀ ਦੇਖਣ ਵਾਲਿਆਂ ਨੂੰ ਵੀ ਪਤਾ ਹੀ ਆ ਵੀ ਗਰਮੀ ਬਹੁਤ ਜ਼ਿਆਦੇ ਆ।
ਹਾਂਜੀ ਹਾਂਜੀ ਹਾਂਜੀ, ਗਰਮੀ ਬਹੁਤ ਜ਼ਿਆਦਾ।
ਬਾਈ ਟੋਟਲ ਆਪਣੇ ਕੋਲੇ ਕਿੰਨੇ ਨਾਗਾ ਵੇਚਣ ਵਾਸਤੇ?
ਬੱਤੀ ਕੁ ਜਾਨਵਰ ਸੇਲ ਵਾਲੇ ਖੜੇ, ਬੱਤੀ ਤੇਤੀ ਜਾਨਵਰ।
ਠੀਕ ਆ, ਬੱਤੀ ਤੇਤੀ ਜਾਨਵਰ ਸੇਲ ਵਾਲੇ ਖੜੇ ਨੇ, ਕੁਛ ਵਿਕੀ ਜਾਂਦੇ ਨੇ, ਕੁਛ ਵਿਕਣ ਵਾਲੇ ਹੈਗੇ ਨੇ, ਤੇ ਤਕਰੀਬਨ ਆਪਾਂ ਵੀਡੀਓ ਉਹਨਾਂ ਦੀ ਕੋਈ ਪਾਵਾਂਗੇ ਜਿਹੜੇ ਨਹੀਂ ਜਿਨ੍ਹਾਂ ਦਾ ਕੋਈ ਸੌਦਾ ਹੋਇਆ ਹੈਗਾ ਗਾ।
ਹਾਂਜੀ ਹਾਂ, ਹਾਂਜੀ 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 ਹਾਂਜੀ, ਜ਼ਰੂਰ।
ਤੇ ਆਪਾਂ ਚਲੋ ਕਰਦੇ ਆਂ ਬਾਈ ਸਟਾਰਟ।
ਹਾਂਜੀ,
ਹਾਂਜੀ ਬਾਈ ਬਲਰਾਜ ਜੀ, ਕਿੰਨੇ ਜਾਨਵਰ ਆ ਇਸ ਟਾਈਮ ਆਪਣੇ ਕੋਲੇ ਵੇਚਣ ਵਾਲੇ?
ਆਪਣੇ ਕੋਲ ਤੀਹ ਬੱਤੀ ਜਾਨਵਰ ਖੜੇ ਆ ਵੀਰੇ।
ਠੀਕ ਆ ਬਾਈ, ਦਿਓਗੇ ਡਿਟੇਲ ਬਾਈ? ਕਿੱਧਰੋਂ ਕਰੀਏ ਸਟਾਰਟ?
ਹਾਂਜੀ ਹਾਂਜੀ ਹਾਂਜੀ, ਜਿੱਧਰੋਂ ਮਰਜ਼ੀ, ਦੋਨੇ ਸਾਰੇ ਪਾਸੇ ਜਾਨਵਰ ਹੀ ਖੜੇ ਆ, ਜਿਹੜਾ ਜਿਹਦੇ ਪਸੰਦ ਆਈਗਾ ਆਪਾਂ ਭਰਾਵਾਂ।
ਹਾਂਜੀ ਬਾਈ, ਆਹ ਆ ਚੰਬੀ ਘੋੜੀ ਦਾ ਬਾਈ?
ਆ ਬਾਈ ਜੀ ਆਪਣੇ ਉਹ ਤੋਂ ਮੇਟ ਆ ਬਾਜ ਤੋਂ, ਅਰਜਨ ਦਾ ਬੱਚਾ ਜਿਹੜਾ ਹੋ ਗਏ ਹੁਣ ਮੇਰੇ ਨਾਲ ਵੀਹ ਬਾਈ ਦਿਨ, ਫੋਟੋ ਵੀਡੀਓ ਮਿਲ ਜੂ।
ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਾਈ।
ਤੇ ਨੁਕਰੀ ਵੀ ਬਾਜ ਤੋਂ ਮੇਟ ਆ ਜੀ, ਨੁਕਰੀ ਚਾਰ ਸਾਢੇ ਚਾਰ ਸਾਲ ਦੀ ਆ, ਆਪ ਸੱਗੂ ਦੀ ਦੱਸਿਆ ਮਾਲਕਾਂ ਨੇ, ਮੇਟ ਆਪਣੇ ਵਾਲੇ ਬਾਜ ਤੋਂ ਹੋਈ ਹੋਈ ਹੈ।
ਹਾਂਜੀ ਬਾਈ, ਠੀਕ ਆ ਬਾਈ।
ਪਹਿਲਾਂ ਇੱਕ ਸੂਆ ਦਿੱਤਾ, ਬੱਚੀ ਇਹਦੇ ਬਰਾਬਰ ਦੀ ਹੋਈ, ਅੱਠ ਨੌ ਮਹੀਨੇ ਖੜੀ ਹੈ, ਮੰਨ ਲਓ ਵੀ ਵੱਡੇ ਬੱਚੇ ਦੇਣ ਵਾਲੀ ਹੈ।
ਹਾਂਜੀ ਬਾਈ, ਘੋੜੀ ਵੀ ਚੰਗੀ ਆ ਵੈਸੇ ਬਾਈ।
ਹਾਂਜੀ ਹਾਂ, ਕੰਨਾਂ 'ਚ ਦੋ ਚਾਰ ਸਪੌਟ ਆ, ਉਹ ਸਪੌਟ ਹੈ ਨਹੀਂ।
ਇਹ ਆਪ ਕਿਹੜੇ ਦੀ ਆ ਬਾਈ?
ਆਪ ਵੀਰੇ ਸੱਗੂ ਦੀ ਦੱਸਿਆ ਜੀ।
ਠੀਕ ਆ ਬਾਈ, ਸੱਗੂ ਦੀ ਦੱਸਿਆ।
ਹਾਂਜੀ।
ਆਹ ਘੋੜੀ ਦੀ ਬਾਈ ਚੰਬੀ ਦੀ ਕੀ ਡਿਟੇਲ ਆ?
ਆ ਵੀਰੇ ਗੱਬਣ ਚੈੱਕ ਹੋ ਗਈ ਡੇਢ ਕੁ ਮਹੀਨੇ ਆਪਣੇ ਬਾਜ ਤੋਂ, ਉਨਾਹਠ ਇੰਚ ਹਾਈਟ ਹੈ ਜੀ, ਗੱਬਣ ਚੈੱਕ ਪਾਸ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ।
ਤੇ ਅਗਲੀ ਤੇ ਆ ਜਾਈਏ ਬਾਈ।
ਇਹ ਖਾਲੀ ਹੈ ਜੀ ਘੋੜੀ, ਮੱਥੇ ਪਟਾ ਦੋ ਪੈਰ ਚਿੱਟੇ ਹੈ ਜੀ, ਤੇ ਸਵਾਰੀ ਸੂਰੀ ਜੀ ਪਾਸ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ,
ਹਾਂਜੀ। ਇਹ ਵੀ ਮੱਥੇ ਪਟਾ ਦੋ ਪੈਰ ਚਿੱਟੇ, ਇਹ ਚਾਲ ਬਹੁਤ ਤੁਰਦੀ ਹੈ ਜੀ।
ਠੀਕ ਆ ਬਾਈ।
ਤੇ ਪੂਰਾ ਮੰਨ ਲਓ ਨੰਬਰ ਵੀ ਲਾਏ ਹੋਏ ਆ ਇਹਦੇ ਜਗਰਾਉਂ ਮੇਲੇ ਤੇ ਜੀ।
ਹਾਂਜੀ ਬਾਈ।
ਗੁਰਦਿੱਤ ਤੋਂ ਦਿੱਤਾ ਇਹਨੂੰ ਜੰਬ।
ਬਾਈ ਕੀ ਇਹਦਾ ਮੁੱਲ ਕੀ ਕਰਦੇ
ਮੁੱਲ ਵੀਰੇ ਵੈਸੇ ਆਪਾਂ ਫੋਨ ਤੇ ਕਰਨਾ, ਕਈ ਵਾਰ ਇਦਾਂ ਹੁੰਦਾ ਨਾ ਆਪਣੇ ਤੋਂ ਜ਼ਿਆਦਾਤਰ ਵਪਾਰੀ ਲੈਣ ਆ ਜਾਂਦੇ ਆ, ਉਹ ਅਗਲਾ ਉਹ ਫਿਰ ਜੇ ਆਪਾਂ ਮੁੱਲ ਦਾ ਦੀ ਲੈਣ ਤੋਂ ਜਾ ਕੇ ਆਂਦਾ, ਅਗਲਾ ਕਹਿੰਦਾ ਬਾਈ ਤੁਹਾਡਾ ਮੁੱਲ, ਕਿਉਂਕਿ ਆਪਣਾ ਹੈਗਾ ਮੰਨ ਲਓ ਹਿਸਾਬ ਵੀ ਥੋੜਾ ਬਹੁਤਾ ਮਾਨਤਾ ਪਹਿਲਾਂ ਹੀ ਰੇਟ ਜਾਇਜ਼ ਦੱਸਿਆ ਹੁੰਦਾ, ਉਹ ਤੋਂ ਮਾਨਤਾ ਨਹੀਂ ਹੁੰਦਾ।
ਵਪਾਰੀ ਲੈ ਕੇ ਜਾਂਦੇ? ਹਾਂਜੀ ਬਾਈ, ਹਾਂਜੀ ਬਾਈ, ਮਾਨਤਾ। ਹਾਂਜੀ ਹਾਂਜੀ।
ਮੰਨ ਲਓ ਹੁਣ ਆਪਾਂ ਉਨੇ ਦਾ ਵੀ ਦੇਤਾ ਜਾਨਵਰ, ਅਗਲੇ ਨੂੰ ਲਿਜਾਣ ਤੇ ਖਰਚਾ ਪਤਾ ਨਹੀਂ ਮਹੀਨਾ ਅਗਲੇ ਨੇ ਸਾਹਮਣਾ ਪੜਦਾ ਹੁੰਦਾ ਜੀ।
ਬਾਕੀ ਬਾਈ ਇੱਕ ਵਪਾਰੀ ਦਾ ਇੱਕ ਪੜਦਾ ਹੁੰਦਾ ਹਨਾ। ਹਾਂਜੀ,
ਬਾਕੀ ਆਪਾਂ ਆਈਡੀਆ ਦੇ ਦਾਂਗੇ ਪੰਤਾਲੀ ਕੁ ਹਜ਼ਾਰ ਤੋਂ ਲੈ ਕੇ ਤਿੰਨ ਤਿੰਨ ਕੁ ਲੱਖ ਤਾਈਂ ਆਪਣੇ ਕੋਲ ਜਾਨਵਰ ਖੜੇ ਆ ਜੀ।
ਜਾਨਵਰ ਹੈਗੇ ਆ ਪੰਤਾਲੀ ਹਜ਼ਾਰ ਤੋਂ ਸਟਾਰਟਿੰਗ ਆ ਜਾਨਵਰਾਂ ਦੀ।
ਲੈ ਜ਼ਿਆਦਾਤਰ ਜਿਹੜੇ ਜਾਨਵਰ ਆਪਣੇ ਲੱਖ ਤੋਂ ਦੋ ਲੱਖ ਦੇ ਵਿਚਾਲੇ ਵਾਲੇ ਆ।
ਠੀਕ ਆ ਬਾਈ। ਆਹ ਘੋੜੀ ਦੀ ਬਾਈ ਕੀ ਡਿਟੇਲ ਆ ਜੀ?
ਇਹ ਢਾਈ ਤੋਂ ਤਿੰਨ ਮਹੀਨੇ ਦੇ ਵਿਚਾਲੇ ਗੱਭਣ ਜੀ, ਮੋਗੇ ਬਾਈ ਬਿੱਲੇ ਵਾਲੇ ਘੋੜੇ ਤੋਂ ਗੱਭਣ, ਚੈੱਕ ਪਾਸ ਆ, ਚੈੱਕ ਪਾਸ ਆ ਜੀ।
ਠੀਕ ਆ ਬਾਈ। ਇਹ ਬਾਈ ਚੰਬੀ ਆ ਗਈ ਹਨਾ?
ਇਹ ਚੰਬੀਆਂ ਚ ਆ ਗਈ ਨੁਕਰੇ, ਇਹਦੇ ਮਗਰ ਪਹਿਲਾਂ ਨੁਕਰੀ ਵਿਸ਼ੇਰੀ ਸੀ।
ਹਾਂਜੀ ਬਾਈ, ਠੀਕ ਆ ਬਾਈ।
ਹਾਂਜੀ।
ਤੇ ਉਮਰ ਦੀ ਗੱਲ ਕਰੀਏ ਬਾਈ, ਉਮਰ ਦੀ ਕਿੰਨੀ ਕੁ ਦੀ ਹੋਊਗੀ?
ਉਮਰ ਹੋਊਗਾ ਸਾਢੇ ਪੰਜ ਸਾਲ ਦੀ
ਠੀਕ ਆ ਬਾਈ। ਤੇ ਆਹ ਮਾਰਵਾੜੀ ਘੋੜੀ ਬਾਈ?
ਬਈ। ਇਹ ਮਾਰਵਾੜੀ ਅੱਜ ਆਪਾਂ ਲਿਆਂਦੀ, ਅੰਦਰ ਦੀ ਚੈੱਕ ਕਰਾਤੀ, ਜਮਾ ਓਕੇ ਆ, ਮੱਥੇ ਪਟਾ ਦੋ ਪੈਰ ਚਿੱਟੇ, ਪੂਰੀ ਚੰਗੀ ਬਰੀਡਿੰਗ ਵਾਲੀ ਘੋੜੀ ਹੈ ਜੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਆਹ ਚੰਬੀ ਘੋੜੀ ਬਾਈ?
ਆਹ ਪੂਰੀ ਬਾਡੀ ਵਾਲੀ ਇਕਾਹਠ ਇੰਚ ਦੀ ਘੋੜੀ ਆ, ਦੂਰੋਂ ਮੰਨ ਲਓ ਭੁਲੇਖਾ ਘੋੜੇ ਦਾ ਪਾਉਂਦੀ ਹੈ। ਤੇ ਅੱਜ ਪੈਂਤੀ ਦਿਨਾਂ ਦੀ ਚੈੱਕ ਪਾਸ ਹੋ ਗਈ, ਪੈਂਤੀ ਤੋਂ ਚਾਲੀ ਦੇ ਵਿਚਾਲੇ।
ਘੋੜੇ ਦਾ ਪਾਉਂਦੀ ਆ ਜੀ।
ਆਪਣੇ ਕੋਲ ਪਹਿਲਾਂ ਘੋੜਾ ਹੁੰਦਾ ਸੀ ਪਵਨ ਚੈਂਪੀਅਨ ਬਣਿਆ ਹੋਇਆ, ਦੋ ਦੰਦ ਪੈਂਹਠ ਇੰਚ ਦਾ ਜੀ, ਅਲੀ ਗੌਂਡਰ ਵਾਲਾ, ਉਹ ਤੋਂ ਗੱਭਣ ਚੈੱਕ ਪਾਸ ਹੋ ਗਈ, ਫੋਟੋ ਵੀਡੀਓ ਮਿਲ ਜੂ ਜੀ।
ਹਾਂਜੀ ਬਾਈ, ਉਹ ਤੋਂ ਗੱਭਣ। ਠੀਕ ਆ ਬਾਈ। ਕਿੰਨੇ ਟਾਈਮ ਦੀ ਗੱਭਣ ਹੋ ਗਈ ਆ ਬਾਈ?
ਇਹ ਪੈਂਤੀ ਤੋਂ ਚਾਲੀ ਦਿਨਾਂ ਦੇ ਵਿਚਾਲੇ ਫੋਟੋ ਵੀਡੀਓ ਮੀਟਿੰਗ ਦੀ ਸਾਰੀ ਮਿਲ ਜੂ ਜੀ।
ਠੀਕ ਆ ਬਾਈ। ਹਾਂਜੀ ਬਾਈ। ਆਹ ਮਾਰਵਾੜੀ ਘੋੜੀ ਬਾਈ?
ਇਹ ਤਰੇਹਠ ਚੌਂਹਠ ਇੰਚ ਦੀ ਘੋੜੀ ਆ, ਆਪ ਉਹਦੀ ਆ ਜਿਹੜਾ ਘੋੜਾ ਹੀਰਾ ਮਰਿਆ ਨੀ ਪੱਤੀ ਮੁਲਤਾਨੀ ਵਾਲਾ ਜੀ, ਉਹਦੀ ਡਾਇਰੈਕਟ ਆਪਣੇ ਘਰੇ ਦੋ ਵਾਰ ਸੂਈ ਹੈ ਜੀ ਆ।
ਹਾਂਜੀ ਬਾਈ, ਠੀਕ ਆ ਬਾਈ।
ਹਾਂਜੀ।
ਅਗਲੀ ਚੰਬੀ ਘੋੜੀ ਬਾਈ?
ਇਹ ਹੈਗੀ ਹੈ ਜੀ ਆਪਣੇ ਵਾਲੇ ਬਾਜ ਤੋਂ ਮਿਲਾਤੀ, ਨਹੀਂ ਆਹ ਮਿਲੀ ਹੋਈ ਪਵਨ ਤੋਂ ਜੀ, ਤਿੰਨ ਚਾਰ ਦਿਨ ਪਹਿਲਾਂ ਬਾਜ ਤੋਂ ਜਿਹੜੀ ਮਿਲਾਈ ਉਹ ਬਾਹਰ ਬੰਨਤੀ, ਤੇ ਇਹ ਪਵਨ ਤੋਂ ਮਿਲੀ ਆਈ ਹੈ ਜੀ।
ਹਾਂਜੀ ਬਾਈ, ਠੀਕ ਆ ਬਾਈ। ਇਹ ਪਵਨ ਤੋਂ ਮਿਲੀ ਹੋਈ ਆ ਬਾਈ।
ਜਿੱਦਣ ਆਪਾਂ ਲਿਆ ਸੌਦਾ ਹੋਇਆ ਉਦੋਂ ਲਾਸਟ ਤੇ ਆਪਾਂ ਪਵਨ ਤੋਂ ਮਿਲਿਆ, ਇਹਦੀ ਫੋਟੋ ਵੀਡੀਓ ਮਿਲ ਜੂ।
ਠੀਕ ਆ ਬਾਈ।
ਸੱਠੋਂ ਬਾਹਰ ਇਹਦੀ ਹਾਈਟ ਆ ਜੀ।
ਹਾਂਜੀ ਬਾਈ। ਆਹ ਘੋੜੀ ਦੀ ਬਾਈ ਕੀ ਡਿਟੇਲ ਆ ਜੀ?
ਆਹ ਵੀਰੇ ਚੰਬੀ ਘੋੜੀ ਹੈ ਜੀ, ਆਪਣੇ ਵਾਲੇ ਬਾਜ ਤੋਂ ਮਿਲਾਤੀ, ਤੇ ਇਹਦੀ ਨੌਕਰੀ ਵਿਸ਼ੇਰੀ ਲਾ ਕੇ ਬੱਚੀ ਨਾਲ ਵੀ ਫੋਟੋਆਂ ਵੀਡੀਓ ਮਿਲ ਜਾਣਗੇ।
ਹਾਂਜੀ ਬਾਈ।
ਜਾਇਜ਼ ਮੁੱਲ ਦੀ, ਲੱਖ ਦੇ ਆਸ-ਪਾਸ ਹੀ ਬਣ ਜੂ, ਜਿਹੜੀ ਜਮਾ ਲਾਸਟ ਮਿਲਾਤੀ ਆਪਣੇ ਵਾਲੇ ਬਾਜ ਤੋਂ ਵੀ।
ਗੱਬਣਾ ਖਾਲੀ ਆ ਬਾਈ, ਮਲਾਈ ਵੀ ਆ ਬਾਈ।
ਹਾਂਜੀ।
ਆਹ ਚੰਬੀ ਘੋੜੀ ਬਾਈ ਹਾਈਟ ਹੁਈਟ ਦੀ ਚੰਗੀ ਆ।
ਇਹ ਵੀ ਸੱਠੋਂ ਬਾਹਰ ਵਾਂਗੂ ਹਾਈਟ ਆ ਜੀ। ਇਹ ਵੀ ਰਾਤ ਇਹਨੂੰ ਲਾਸਟ ਜੰਪ ਦੇਤਾ ਬਾਜ ਤੋਂ ਜੀ।
ਬਾਜ ਤੋਂ ਹੀ ਜੰਪ।
ਹਾਂਜੀ, ਜ਼ਿਆਦਾ ਜਿੰਨੀਆਂ ਘੋੜੀਆਂ ਖੜੀਆਂ ਜ਼ਿਆਦਾ ਗੱਭਣ ਤੇ ਵਿੱਚ ਜਿਹੜੀਆਂ ਮੰਨ ਲਓ ਖਾਲੀ ਨਹੀਂ, ਮੇਟ ਹੀ ਹੋਈਆਂ ਹੋਈਆਂ।
ਮੇਟ ਹੀ ਹੋਈਆਂ ਹੋਈਆਂ ਕੋਈ।
ਹਾਂ, ਕਿਉਂ ਘੋੜੇ ਕੋਲ ਆ ਘੋੜੀ ਹੀਟ ਕੱਢ ਹੀ ਆਉਂਦੀ ਹੈ ਜੀ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਤੇ ਬਈ ਮੰਨ ਲਓ ਲੈਣ ਵਾਲੇ ਨੂੰ ਇਹ ਫਾਇਦਾ ਹੋ ਜੂ, ਸੌ ਪਰਸੈਂਟ ਦਾ ਘੋੜੀ ਗੱਭਣ ਨਿਕਲੂ, ਆਪਦੇ ਘੋੜੇ ਤੋਂ ਮਿਲਦੀ ਤਸੱਲੀ ਨਾਲ।
ਜੀ ਬਾਈ।
ਜੇ ਖਾਲੀ ਵੀ ਰਹਿੰਦੀ ਤਾਂ ਆਪਾਂ ਫ੍ਰੀ ਭਰਾ ਦਾਂਗੇ, ਜਿਹੜੀ ਆਪਣੇ ਹੱਥੀਂ ਮਿਲੀ ਹੋਈ ਘੋੜੀ।
ਠੀਕ ਆ ਬਾਈ, ਇਹ ਵੀ ਬਾਈ ਦਾ ਇੱਕ ਵੱਡਾ ਆਫਰ ਆ, ਜੇ ਘੋੜੀ ਖਾਲੀ ਰਹਿੰਦੀ ਆ ਤਾਂ ਬਾਈ ਹੁਣੀ ਦੁਬਾਰਾ ਘੋੜੀ ਫ੍ਰੀ ਭਰਾ ਕੇ ਦੇਣਗੇ, ਅੰਦਰ ਦੀ ਗਾਰੰਟੀ ਹੋਊਗੀ।
ਹਾਂਜੀ ਹਾਂਜੀ, ਅੰਦਰ ਦੀ ਗਾਰੰਟੀ ਹੋਊ ਜੀ।
ਬਾਈ ਵੈਸੇ ਦੀ ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਕੁ ਹੋਊ ਘੋੜੀ ਦੀ?
ਆਹ ਹਜੇ ਮੇਰੇ ਹਿਸਾਬ ਨਾਲ ਦੋ ਦੰਦ ਹੀ ਹੈ ਜੀ, ਚਾਰ ਦੀਆਂ ਤਿਆਰੀਆਂ ਬਸ਼ੇਰੀਆਂ ਜੀ।
ਹਜੇ ਤਾਂ ਵਛੇਰੀਆਂ 'ਚ ਹੀ ਆਉਂਦੀ ਆ ਬਾਈ। ਠੀਕ ਆ ਬਾਈ।
ਅਹ ਮੰਨ ਲਓ ਤਿੰਨ ਸਵਾ ਤਿੰਨ ਸਾਲ ਦੀ ਹੈ ਜੀ।
ਹਾਂਜੀ ਬਾਈ। ਹਾਂਜੀ ਬਾਈ।
ਜਿਹੜੀ ਆਪਾਂ ਕੰਧ ਦੇ ਨਾਲ ਘੋੜੀ ਦਿਖਾਈ, ਜਿਹਦੀ ਮੈਂ ਤੁਹਾਨੂੰ ਕਹਿੰਦਾ ਨੁਕਰੀ ਬੱਚੀ ਵੀ ਫੋਟੋ ਮਿਲ ਜਾਣਗੀਆਂ ਵੀ, ਉਹ ਵੀ ਮੇਰੇ ਹਿਸਾਬ ਨਾਲ ਤਿੰਨ ਸਾਲ ਦੀ ਹੈ ਹਜੇ।
ਹਾਂਜੀ ਬਾਈ, ਤਿੰਨ ਕੁ ਸਾਲ ਦੀ ਉਮਰ ਆ ਦੀ।
ਉਹਨੇ ਵੀ ਪਹਿਲਾ ਸੂਆ ਹੀ ਦਿੱਤਾ ਹੈ।
ਠੀਕ ਆ ਬਾਈ। ਤੇ ਬਾਈ ਆਹ ਘੋੜੀ ਦੀ ਗੱਲ ਕਰੀਏ,
ਆਹ ਵੀਰੇ ਸੱਤ ਮਹੀਨੇ ਤੋਂ ਉੱਪਰ ਗੱਭਣ ਹੈ ਜੀ। ਆਪਣਾ ਜੋਧਪੁਰ ਦੇ ਨਾਲ ਬਲਬੋ ਗਾਉਂ ਆ ਜਾਂਦਾ, ਉੱਥੇ ਸਹਾਰਨੇ ਖੇੜੇ ਘੋੜਾ ਚੈਂਪੀਅਨ ਬਣਿਆ, ਉਹ ਤੋਂ ਗੱਭਣ ਹੈ ਜੀ।
ਉਹ ਤੋਂ ਗੱਭਣ ਆ ਬਾਈ।
ਹਾਂਜੀ,
ਉਮਰ ਬਾਈ ਇਹਦੀ?
ਉਮਰ ਹੋਊ ਵੀਰੇ ਤਕਰੀਬਨ ਇਹਦੀ ਜੀ ਪੰਜ ਸਾਲ, ਸੱਠ ਇੰਚ ਹਾਈਟ। ਤੇ ਆਹ ਨੀਲੀ ਦੂਧੀਆ ਸੰਜਾਫ ਆ ਗਈ ਜੀ, ਤੇ ਇਹ ਖਾਲੀ ਹੈ ਮੌਕੇ ਤੇ ਜੀ।
ਆਹ ਨੀਲੀ ਘੋੜੀ ਬਾਈ। ਹਾਂਜੀ ਬਾਈ। ਠੀਕ ਆ ਬਾਈ। ਇਹ ਬਾਈ ਜੇ ਕਿਸੇ ਨੇ ਮੰਨ ਲਓ ਘੋੜਾ ਦੇ ਕੇ ਲੈਣਾ ਤਾਂ ਕੋਈ ਵੀ ਘੋੜਾ ਆ ਕੇ ਛੱਡ ਸਕਦਾ ਵਾ?
ਛੱਡ ਦਾਂਗੇ, ਛੱਡ ਦਾਂਗੇ।
ਹਾਂਜੀ ਬਾਈ। ਆਹ ਮਾਰਵਾੜੀ ਘੋੜੀ ਬਾਈ।
ਇਹ ਮੱਥੇ ਫੁੱਲ ਇੱਕ ਵਾਰ ਚਿੱਟੇ ਦੀ ਘੋੜੀ ਹੈ ਜੀ। ਤੇ ਇਹ ਹੈਗੀ ਆ ਆਪਣੇ ਰੂਪ ਕਾਂਟਾ ਘੋੜਾ ਬੋਰ ਦੇ ਨੇੜੇ ਖੜਾ ਜੀ, ਕਾਲੇ ਕਾਂਟੇ ਦੇ ਵਿੱਚ, ਉਹ ਤੋਂ ਮੇਟ ਹੋਈ ਸੋਲਾਂ ਤਰੀਕ ਨੂੰ, ਇਹਨੂੰ ਮਹੀਨਾ ਹੋ ਜਾਣਾ।
ਹਾਂਜੀ ਬਾਈ।
ਜਿੰਨੀ ਕੁ ਆਪਾਂ ਨੂੰ ਮੈਂ ਤਾਂ ਸੌ ਪਰਸੈਂਟ ਘੋੜੀ ਗੱਭਣ ਹੈ, ਕਿਉਂਕਿ ਛੱਬੀ ਸਤਾਈ ਦਿਨ ਮੇਟ ਹੋਈ ਨੂੰ ਹੋ ਗਈ, ਨਹੀਂ ਤਾਂ ਘੋੜਿਆਂ ਦੇ ਵਿੱਚ ਇਹਨੇ ਹੀਟ ਕੱਢਿਆ ਹੋਣੀ।
ਹਾਂਜੀ ਬਾਈ।
ਪੂਛਾਂ ਮਾਰਦੀ।
ਹਾਂਜੀ ਬਾਈ।
ਅੱਜ ਡਾਕਟਰ ਸਾਹਿਬ ਤਾਂ ਆਏ ਸੀ, ਤੇਜੀ ਤੇਜੀ ਚੈੱਕ ਕਰਾਉਣ ਦਾ ਚੇਤਾ ਭੁੱਲ ਗਏ।
ਠੀਕ ਆ ਬਾਈ।
ਜੇ ਕਿਸੇ ਨੇ ਗੱਭਣ ਦਾ ਸੌਦਾ ਕਰਨਾ, ਆਪਾਂ ਗੱਭਣ ਦਾ ਸੌਦਾ ਵੀ ਕਰ ਲਾਂਗੇ।
ਜੀ ਬਾਈ। ਆਹ ਚੰਬੀ ਘੋੜੀ ਦੀ ਬਾਈ ਡਿਟੇਲ।
ਇਹ ਬਾਈ ਜੀ ਆਪਣੇ ਵਾਲੇ ਬਾਜ ਤੋਂ ਮੇਟ ਹੋਈ ਆ, ਇਹਦੇ ਪਹਿਲਾਂ ਮਗਰ ਬਸ਼ੀਰੀ ਸੀ, ਉਹ ਸੀਲ ਹੋ ਗਈ।
ਹਾਂਜੀ ਬਾਈ। ਠੀਕ ਆ ਬਾਈ।
ਹਾਂਜੀ,
ਉਮਰ ਦੀ ਬਾਈ ਕਿੰਨੀ?
ਉਮਰ ਦੀ ਹੈਗੀ ਪੰਜ ਸਾਲ ਦੀ ਜੀ।
ਠੀਕ ਆ ਬਾਈ। ਆਹ ਘੋੜੀ ਦੀ ਬਾਈ ਗੱਲ ਕਰੀਏ।
ਇਹ ਪੰਜ ਕਲੈਣ ਘੋੜੀ ਹੈ ਜੀ, ਤੇ ਇਹ ਆਪਣੇ ਹੀਟ ਚ ਹੈ ਜੀ, ਬਾਜ ਤੋਂ ਮਿਲਾ ਦਾਂਗੇ, ਬਾਜ ਤੋਂ ਮਿਲਾ ਦਾਂਗੇ।
ਹਾਂਜੀ ਬਾਈ। ਹਾਂਜੀ ਬਾਈ, ਬਾਜ ਤੋਂ ਮਿਲਾ ਦੇ।
ਇਹ ਗੁਰਦਿੱਤ ਤੋਂ ਮੇਟ ਹੋਈ ਹੋਈ ਹੈ, ਬਲੈਕ ਘੋੜੀ।
ਆਹ ਘੋੜੀ ਬਾਈ, ਇਹ ਬਾਈ ਜੈਡ ਬਲੈਕ ਘੋੜੀ ਆ,
ਨਹੀਂ, ਮੱਥੇ ਥੋੜਾ ਫੁੱਲ ਆ, ਮਗਰਲੇ ਥੋੜੇ ਥੋੜੇ ਦੋ ਪੈਰ ਚਿੱਟੇ।
ਦੋਨੇ ਪੈਰਾਂ 'ਚ ਜਵਾਬ ਆ, ਮੱਥੇ ਫੁੱਲ ਆ।
ਹਾਂਜੀ, ਫੁੱਲ
ਬਾਕੀ ਬਾਈ ਤਕਰੀਬਨ ਘੋੜੀਆਂ ਆਪਣੀਆਂ ਸਾਰੀਆਂ ਬਾਲ ਭੌਰੀਆਂ ਤੋਂ ਸਾਫ਼ ਹੀ ਹੁੰਦੀਆਂ,
ਸਾਰੀਆਂ ਸਾਰੀਆਂ ਬਾਲ ਭੋਰੀਆਂ, ਕੋਈ ਜਾਨਵਰ ਗਲਤ ਨਹੀਂ ਨਿਕਲੂ ਆਪਣੇ।
ਤੇ ਮੇਰਾ ਖਿਆਲ ਆ ਤਕਰੀਬਨ ਸਾਰੀਆਂ ਸਵਾਰੀ ਦੀਆਂ ਪਾਸ ਹੀ ਹੋਣਗੀਆਂ ਬਾਈ, ਹਨਾ?
ਸਵਾਰੀ ਦੀਆਂ ਸਾਰੀਆਂ ਪਾਸ ਹੈ ਜੀ। ਸਵਾਰੀ ਕਰ ਚੜ ਚੁੜ ਕੇ ਦਿਖਾਵਾਂ ਸਾਰੇ।
ਲੋ ਵੀ ਸੱਜਣੋ, ਘੋੜੀਆਂ ਤੁਹਾਨੂੰ ਬਹੁਤ ਦਿਖਾਤੀਆਂ। ਪੈਂਤੀ ਚਾਲੀ ਨਗ ਨੇ ਜਿਹੜੇ ਵੀਰ ਕੋਲੇ ਵੇਚਣ ਵਾਲੇ ਹੈਗੇ ਨੇ।
ਕਿਹੜੀ ਦਿਖਾਤੀ ਬਾਈ ਉਹਨਾਂ ਨੂੰ?
ਤਕਰੀਬਨ ਮਿੰਨੀ ਮੰਡੀ ਕੋਈ ਕਹਿ ਸਕਦੇ ਆਂਗੇ ਵੀ ਨਗ ਬਾਈ ਕੋਲੇ ਬਹੁਤ ਹੁੰਦੇ ਨੇ ਵੇਚਣ ਵਾਲੇ। ਜਿਹੜਾ ਵੀ ਵੀਰ ਭਰਾ ਆਉਂਦਾ ਗਾ ਉਹਨੂੰ ਖਾਲੀ ਨਹੀਂ ਮੋੜਦੇ। ਰੇਟ ਰੇਟ ਵੀ ਜਿਹੜਾ ਜਾਇਜ਼ ਹੀ ਹੁੰਦਾ ਗਾ।
ਮੈਂ ਉਹ ਪਾਸੇ ਬਣਾਈ ਉਹਨਾਂ ਨੂੰ ਖੋਲ ਕੇ ਇੱਧਰ ਨੂੰ ਹੋਰ ਬੰਨ ਕਿੰਨੇ।
ਬਲਰਾਜ ਬਾਈ, ਆ ਨੀਲੀ ਘੋੜੀ ਦੀ ਕੀ ਡਿਟੇਲ ਆ ਜੀ?
ਆ ਵੀਰੇ ਚਾਰ ਦੰਦ ਦੀਆਂ ਤਿਆਰੀਆਂ ਕਰਦੀ ਹੈ ਜੀ, ਤਿੰਨ ਸਵਾ ਤਿੰਨ ਸਾਲ ਦੀ, ਇੱਕ ਸੂਆ ਦੇਤਾ ਜੀ।
ਠੀਕ ਹੈ ਬਾਈ। ਇੱਕ ਸੂਆ ਦਿੱਤਾ। ਕਿੱਦਾਂ ਦਾ ਬੱਚਾ ਦਿੱਤਾ ਸੀ ਬਾਈ?
ਇਹਦੇ ਮਗਰ ਮਾਰਵਾੜੀ ਗੋਲਡਨ ਰੌਕ ਦਾ ਜਿਹੜਾ ਬੱਚਾ ਅਰਾਵਤ, ਉਹਦੀ ਬੱਚੀ ਸੀ ਜਿਹੜੀ ਨਿੱਕੀ ਫਿਰਦੀ ਆ, ਉਹ ਫਿਰਦੀ।
ਉਹਦੀ ਵਿਸ਼ੇਰੀ ਹੈ। ਠੀਕ ਹੈ। ਹਾਂਜੀ ਬਾਈ।
ਇਹ ਬਾਈ ਬਿਨਾਂ ਬੱਚੇ ਤੋਂ ਵੇਚ ਦਾਂਗੇ?
ਦੇ ਦਾਂਗੇ, ਦੇ ਦਾਂਗੇ ਕੁੜੀ ਬਿਨਾਂ ਬੱਚੇ ਤੋਂ ਦੇ।
ਹਾਂਜੀ ਬਾਈ। ਆਹ ਅਵਲਕ ਘੋੜੀ ਦੀ ਡਿਟੇਲ ਬਾਈ।
ਇਹ ਇਕਾਹਠ ਇੰਚ ਹਾਈਟ ਦੀ ਹੈ ਜੀ ਤੇ ਜੈਰਾਜ ਤੋਂ ਮੀਟ ਹੈ ਜੀ।
ਹਾਂਜੀ ਬਾਈ। ਠੀਕ ਆ ਬਾਈ।
ਇਹ ਬਾਈ ਜੀ ਆਪਣੇ ਇੰਸਪੈਕਟਰ ਮੱਖੂ ਸਾਹਿਬ ਆਏ ਹੋਏ ਆ ਜੀ, ਹਰਪ੍ਰੀਤ ਸਿੰਘ ਜੀ, ਉਹਨਾਂ ਨੂੰ ਤਿੰਨ ਜਾਨਵਰ ਦਿੱਤੇ ਆਪਾਂ, ਬਾਈ ਜੀ ਉਹਨਾਂ ਨੂੰ ਦਿੱਤੇ, ਬਾਈ ਹੁਣੇ ਆਏ ਹੋਏ ਆ ਜੀ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਬਾਈ ਜੀ, ਕਿੱਦਾਂ ਦਾ ਫੀਡਬੈਕ ਦੇਣਾ ਚਾਹੋਗੇ? ਪਹਿਲਾਂ ਸਵਾਗਤ ਆ ਜੀ ਤੁਹਾਡਾ ਬਹੁਤ ਬਹੁਤ ਆਪਣੇ ਚੈਨਲ ਤੇ।
ਬਹੁਤ ਬਹੁਤ ਮਿਹਰਬਾਨੀ ਆ।
ਹਾਂਜੀ ਬਾਈ।
ਕੋਈ ਲੱਗਾ ਰਹਿਣ ਲੱਗਾ ਰਹਿਣ ਦਿਓ, ਆਪਾਂ ਆਪਸੀ ਗੱਲਬਾਤ ਕਰ ਲਾਂਗੇ।
ਹਾਂਜੀ ਬਾਈ, ਬਹੁਤ ਬਹੁਤ ਸਵਾਗਤ ਆ ਜੀ ਪਹਿਲਾਂ ਤੁਹਾਡਾ ਆਪਣੇ ਚੈਨਲ ਤੇ ਜੀ।
ਬਹੁਤ ਬਹੁਤ ਵੀਰ ਜੀ ਧੰਨਵਾਦ ਤੁਹਾਡਾ, ਤੁਸੀਂ ਅੱਜ ਸਪੈਸ਼ਲ ਟਾਈਮ ਕੱਢ ਕੇ ਆਏ ਹੋ ਔਰ ਕੁਦਰਤੀ ਤੁਸੀਂ ਆਏ ਵੀ ਉਦੋਂ ਜੇ ਜਦੋਂ ਮੈਂ ਆਪ ਬਲਰਾਜ ਵੀਰ ਦੇ ਕੋਲ ਆਇਆ ਵਾਂ, ਕਿਉਂਕਿ ਮੈਂ ਨਾ ਇਹਨਾਂ ਬਾਰੇ ਅਕਸਰ ਹੀ ਸੁਣਦਾ ਹੁੰਦਾ ਸਾਂ ਵੀ ਇਹਨਾਂ ਨੇ ਬੜੇ, ਕਿਉਂਕਿ ਆਪ ਡਾਕਟਰ ਨੇ ਤੇ ਜਿਹੜਾ ਇਨਸਾਨ ਖੁਦ ਡਾਕਟਰ ਹੋਵੇ ਉਹਨੂੰ ਹੱਡ ਪੈਰ ਦਾ ਪਤਾ ਹੁੰਦਾ ਘੋੜੇ ਘੋੜੀਆਂ ਦੇ, ਤੇ ਇਹਨਾਂ ਨੂੰ ਬੜੀ ਨੌਲੇਜ ਆ।
ਜੀ ਬਾਈ। ਜੀ ਜੀ ਬਿਲਕੁਲ।
ਮੈਂ ਇਹਨਾਂ ਨੂੰ ਹਾਸੇ ਨਾਲ ਆ ਕੇ ਗੱਲ ਕਹੀ ਸੀ, ਮੈਂ ਕਿਹਾ ਜੀ ਵੇਖੋ ਵੀ ਤੁਹਾਡੇ ਫੇਸ ਤੇ ਆ, ਤੇ ਕਹਿੰਦੇ ਵੀ ਤੁਸੀਂ ਅੱਖਾਂ ਮੀਟ ਕੇ ਲੈ ਜਾਓ।
ਜੀ ਬਾਈ।
ਅੱਜ ਮੈਂ ਆਇਆ ਵੇਖਣੀ ਸਾਂ, ਪਰ ਇਹਨਾਂ ਦੇ ਕੋਲੋਂ ਮੈਂ ਚਾਰ ਘੋੜੇ ਘੋੜੀਆਂ ਲੈ ਚੱਲਿਆ ਵਾਂ।
ਹਾਂਜੀ ਜੀ।
ਤੇ ਮੈਨੂੰ ਬੜੀ ਵੈਸੇ ਆਪਣੇ ਆਪ ਦੇ ਵਿੱਚ ਦੱਸਾਂ ਤੇ ਲਾਈਫ ਦੀ ਇੱਕ ਗੱਡੀਆਂ ਲੈਣੀਆਂ ਹੋਰ ਚੀਜ਼ ਹੁੰਦੀ ਹੈ, ਕੋਠੀਆਂ ਬਣਾ ਲੈਣੀਆਂ, ਪਲਾਟ ਲੈਣੇ ਹੋਰ ਚੀਜ਼ ਹੈ, ਪਰ ਘੋੜੇ ਘੋੜੀਆਂ ਲੈਣ ਦਾ ਇੱਕ ਵੱਖਰਾ ਜਿਹਾ ਚਾਅ ਹੁੰਦਾ ਜਿਹੜਾ ਬਿਆਨ ਕੀਤਾ ਨਹੀਂ ਜਾ ਸਕਦਾ।
ਜੀ।
ਹਾਂਜੀ।
ਇਹ ਬਾ ਗੂੰਗਿਆਂ ਦਾ ਗੁੜ ਹੀ ਹੈ। ਇਹ ਜਿਵੇਂ ਕਹਿੰਦਾ ਗੂੰਗੇ ਨੇ ਗੁੜ ਖਾਧਾ ਸੀ, ਉਹਨੂੰ ਕਹਿੰਦੇ ਕਿਵੇਂ ਉਹ ਕੱਚਾ ਜੀਆਂ ਵਜਾਉਂਦਾ ਸੀ, ਉਹਨੂੰ ਦੱਸਣਾ ਨਹੀਂ ਆਇਆ। ਬਸ ਉਹ ਚੀਜ਼ ਅੱਜ ਮੇਰੇ ਨਾਲ ਬਣੀ ਵੀ ਦੱਸਣਾ ਹੀ ਨਹੀਂ ਆਇਆ। ਤੇ ਬਾਕੀ ਇੱਕ ਅੰਦਰ ਦੀ ਖੁਸ਼ੀ ਨੂੰ ਸ਼ਬਦਾਂ ਵਿੱਚ ਪਰੋ ਕੇ ਕਿਵੇਂ ਪੇਸ਼ ਕਰਾਂ, ਬਈ ਬਹੁਤ ਆਨੰਦ ਆਇਆ। ਬਾਈ ਨੇ ਬੜਾ ਜੈਨੂਇਨ ਰੇਟ ਆ ਔਰ ਖਾਸ ਕਰਕੇ ਆਪ ਹੱਡ ਪੈਰ ਬਾਰੇ ਨੌਲੇਜ ਆ, ਘੋੜਿਆਂ ਬਾਰੇ ਨੌਲੇਜ ਆ, ਖੁਦ ਡਾਕਟਰ ਨੇ, ਇਹ ਬਹੁਤ ਵੱਡੀ ਗੱਲ ਹੈ। ਇਹ ਹਰ ਬੰਦੇ ਦੇ ਵਿੱਚ ਨਹੀਂ ਚੀਜ਼ ਹੁੰਦੀ ਆ। ਬੜੀ ਪ੍ਰਮਾਤਮਾ ਦੀ ਕਿਰਪਾ ਇਹਨਾਂ ਤੇ। ਆ ਵੀ ਘੋੜੀ ਅਸੀਂ ਅੱਜ ਲੈ ਲਈ ਹੈ, ਮੈਂ ਦਿਖਾਉਣਾ ਵਾ ਬਾਈਆਂ ਨੂੰ।
ਜੈਰਾਜ ਤੋਂ ਆਪਣੇ ਜੈਰਾਜ ਤੋਂ ਗੱਭਣ ਹੈ ਬਾਈ। ਉਹਨਾਂ ਨੇ ਇੱਕ ਗਿਫਟ ਦਿੱਤਾ, ਆਪਣਾ ਵੇਚਣ ਦਾ ਇਹਦਾ ਇਰਾਦਾ ਨਹੀਂ ਸੀ। ਆ ਤਾਂ ਮੰਨ ਲਓ ਜਿਵੇਂ ਬਾਈ ਹੁਣਾਂ ਦੇ ਘਰ ਦਾ ਦਾਣਾ ਪਾਣੀ ਸੀ, ਆ ਮੈਂ ਆਪਣੇ ਅੰਦਰਲੇ ਘਰੇ ਲੈ ਜਾਣੀ ਕਿਉਂਕਿ ਟਾਈਮ ਥੋੜਾ ਰਹਿੰਦਾ ਸੂਣ ਚ। ਜੈਰਾਜ ਦੇ ਬੱਚੇ ਰਿਜ਼ਲਟ ਹੁਣ ਸਾਰਿਆਂ ਨੂੰ ਪਤਾ ਹੀ ਬਹੁਤ ਚੰਗਾ ਸੂਈ ਜਾਂਦਾ। ਤੇ ਬਾਈ ਹੁਣੇ ਕਹਿੰਦੇ ਚੀਜ਼ ਵਧੀਆ ਲੈਣੀ ਆ, ਤਾਂ ਸਾਰਿਆਂ ਤੋਂ ਪਹਿਲਾਂ ਸੌਦਾ ਹੀ ਆਪਣਾ ਆਹ ਕੁੜੀ ਦਾ ਹੋਇਆ। ਚਲੋ ਉਧਰ ਵੀ ਆਪਣਾ ਘਰ ਹੀ ਆ,
ਬੜੀ ਪਿਆਰੀ ਘੋੜੀ ਹੈ ਤੇ
ਚੀਜ਼ ਹੁਣ ਵਧੀਆ ਬਾਈ ਹੁਣਾਂ ਦੇ ਘਰੇ ਵਧੀਆ ਬੱਚਾ ਸੂਤ ਆ, ਹੋਰ ਬਾਈ ਹੁਣਾਂ ਦਾ ਸ਼ੌਂਕ ਜਿਹੜਾ ਵਧੂ। ਮਾਰਕਿੰਗ ਬਹੁਤ ਸੋਹਣੀ, ਮੱਥੇ ਬਲੇਜ, ਮਗਰਲੇ ਦੋ ਪੈਰ ਚਿੱਟੇ, ਲੈਂਥ ਲੁੰਥ ਪੇਟ ਦੀ ਬਹੁਤ ਵੱਡੀ ਹੈ ਕੁੜੀ, ਸੱਤ ਮਹੀਨੇ ਪ੍ਰੈਗਨੈਂਟ ਆ।
ਹੂੰ ਬਹੁਤ ਸੋਹਣੀ, ਬਹੁਤ ਸੋਹਣੀ ਬੱਚੀ ਹੈ ਔਰ ਸ਼ਾਂਤ ਹੈ ਪੂਰੀ, ਬਹੁਤ ਅੱਛੀ ਹੈ।
ਬੱਚਾ ਅੰਦਰ ਬੰਦ ਹੋ।
ਆ ਵੀ ਆ ਸਾਨੂੰ ਅੱਜ ਇਹਨਾਂ ਵੱਲੋਂ ਇੱਕ ਗਿਫਟ ਹੋਇਆ ਹੈ
ਆ ਗੋਲਡਨ ਰੌਕ ਦੀ ਪੋਤੀ ਹੈ ਜੀ, ਅਰਾਵਤ ਘੋੜੇ ਦੇ।
ਤੇ
ਆਪਾਂ ਵੀਡੀਓ 'ਚ ਕਹਿੰਦੇ ਆ ਗਾਰੰਟੀ ਨਾਲ ਕੱਲ ਨੂੰ ਅਰਾਵਤ ਦੀ ਨਾ ਨਿਕਲੇ ਤੇ ਆਪਾਂ ਬੈਠੇ ਆ ਆਹ ਚੀਜ਼ ਦੇ।
ਹਾਂ
ਆ ਵੀ ਬਾਈ ਉਹਨਾਂ ਨੂੰ ਇੱਕ ਆ ਤਾਂ ਗਿਫਟ ਹੀ ਦਿੱਤਾ। ਬਹੁਤ ਬੰਦੇ ਆ ਬੱਚੀ ਇਕੱਲੀ ਮੰਗ, ਮੈਂ ਪਹਿਲਾਂ ਇਰਾਦਾ ਸੀ ਐ ਨਹੀਂ ਬਈ ਸੇਲ ਨਹੀਂ ਕਰਨੀ, ਬਾਈ ਹੁਣਾਂ ਨਾਲ ਤਿਉ ਪਿਆਰੀ ਡੈਡੀ ਦਾ ਇੰਨਾ ਪੈ ਗਿਆ, ਡੈਡੀ ਕਹਿੰਦੇ ਚੱਲ ਕੋਈ ਗੱਲ ਨਹੀਂ ਦੇ ਦੋ ਬਾਈ ਉਹਨਾਂ ਨੂੰ।
ਔਰ ਮੈਂ ਬਿਲਕੁਲ ਸੱਚੀ ਗੱਲ ਦੱਸਦਾ ਵਾਂ, ਮੈਨੂੰ ਵੀਰਾਂ ਨੇ ਇਹ ਗਿਫਟ ਦਿੱਤੀ ਹੈ ਤੇ ਮੈਨੂੰ ਲੱਗਦਾ ਵੀ ਇਸ ਤੋਂ ਪਿਆਰਾ ਗਿਫਟ ਕੀ ਹੋ ਸਕਦਾ ਆ। ਬਹੁਤ ਪਿਆਰਾ ਗਿਫਟ ਦਿੱਤਾ ਬਾਈ ਨੇ।
ਬਾਈ ਕਹਿੰਦੇ ਵੀ ਬੱਚੀ ਬੜੀ ਪਿਆਰੀ ਹੈ, ਇੰਜ ਕਹਿ ਲਓ ਵੀ ਇਹ ਸਾਡਾ ਹੁਣ ਦਿਲ ਪੂਰੇ ਨੇ ਲਾ ਕੇ ਰੱਖਿਆ ਕਰਨਾ, ਸ਼ਰਾਰਤਾਂ ਪੂਰੀਆਂ ਕਰਤੀ ਹੈ ਹੈਂ।
ਬਲਰਾਜ ਬਾਈ, ਇਹਦੇ ਮੱਥੇ ਫੁੱਲ ਹੀ ਆ?
ਦੋ ਪੈਰ ਚਿੱਟੇ ਵੀਰੇ ਇਹਦੇ। ਹਾਂਜੀ, ਇਹਦੀ ਤੁਹਾਡੇ ਇਹਦੇ ਬਾਪ ਦੀ ਜਿਹੜੀ ਤੁਹਾਡੇ ਚੈਨਲ ਤੇ ਵੀਡੀਓ ਵੀ ਅਪਲੋਡ ਹੋਈ ਹੈ ਰਾਬਤਾ ਘੋੜੇ ਦੀ।
ਬਲਰਾਜ ਬਾਈ, ਆ ਨੁਕਰਾ ਵਛੇਰਾ ਆ ਗਿਆ।
ਹਾਂਜੀ, ਇਹ ਵਛੇਰਾ ਆ ਗਿਆ ਜੀ।
ਇਹਦਾ ਕੀ ਉਮਰ ਕੀ ਹੋ ਗਈ ਆ ਬਾਈ ਇਹਦੀ?
ਉਮਰ ਹੋਊ ਵੀਰੇ ਇਹਦੀ ਸਾਢੇ ਛੇ ਮਹੀਨੇ, ਛੇ ਤੋਂ ਸੱਤ, ਥੋੜੀ ਥੋੜੀ ਸਿਗੜੀ ਦੰਦੀ ਲਾਉਣ ਲੱਗ ਗਿਆ ਜੀ।
ਠੀਕ ਆ ਬਾਈ, ਹਾਈਟ ਹੁਈਟ ਤਕਰੀਬਨ ਚੰਗੀ ਕਰੂਗਾ ਹਨਾ?
ਹਾਂ, ਹੱਡ ਪੈਰ ਬਹੁਤ ਖੁੱਲੇ, ਸੰਭਾਲ ਚ ਨਹੀਂ ਆਇਆ ਵੀਰੇ।
ਹਾਂਜੀ, ਚੱਕਵੇਂ ਪੈੱਠ ਪੁੜੇ ਦਾ ਹੈਗਾ।
ਸਪੋਰਟ ਸਪੂਟ ਹੈ ਨਹੀਂ ਇਹਦੇ, ਜਮਾ ਸਪੋਰਟਲੈਸ।
ਹਾਂ, ਬਿਲਕੁਲ ਸਪੋਰਟਲੈਸ ਆ। ਤੇ ਉਹ ਵਛੇਰੀ ਬਾਈ?
ਉਹ ਸਾਢੇ ਛੇ ਮਹੀਨੇ ਦੀ ਨੂਰੇ ਦੀ ਬੱਚੀ ਜੀ,
ਠੀਕ ਆ ਬਾਈ, ਨੂਰੇ ਬਾਕਰਪੁਰ ਵਾਲੇ ਦੀ ਬਾਈ।
ਬਾਕਰਪੁਰ ਵਾਲੇ ਦੀ।
ਇਹ ਵੀ ਬਾਈ ਸਪੋਰਟਲੈਸ ਆ?
ਨਹੀਂ, ਕੰਨੇ ਇੱਕ ਦੋ ਸਪੋਰਟ ਹੈਗੇ।
ਠੀਕ ਆ ਬਾਈ।